ਹੈ ਨਾ, ਜਿੰਦਾ ਤਾਂ ਕੋਈ ਭੰਨੇ ਨਹੀਂ, ਸਾਰੇ ਜਿੰਦੇ ਉਵੇਂ ਪਿਆ ਸਾਲ ਤੇ। ਹੈਂ, ਡੀਵੀਆਰ ਲੈ ਗਏ।
ਕਿਉਂ ਤੁਸੀਂ ਇੱਕ ਆਪਣੀ ਇੰਨੀ ਜ਼ਮੀਨ ਆਪਣੀ ਖਰੀਦ ਕੇ ਆ ਸਕੂਲ ਨੂੰ, ਚਲੋ ਸਾਡਾ ਸੰਤਾਂ ਦੇ ਸਹਿਯੋਗ ਤੋਂ ਬਣਾਇਆ, ਉਸ ਤੋਂ ਬਾਅਦ ਸਾਡਾ ਜੇ ਤੁਸੀਂ ਸਾਰੀਆਂ ਮੇਨ ਡਬਲ ਲੋਕ ਦੀਆਂ ਚਾਬੀਆਂ ਵਾ ਵਿੱਚ ਦੀ ਕਰਕੇ ਦੂਜਾ ਗੁੱਛਾ ਜਿਹੜਾ ਉੱਥੇ ਤੋੜ ਕੇ ਆਪਣੇ ਸੱਟ ਕੇ ਗਏ, ਸਭ ਤੋਂ ਪਹਿਲਾਂ ਇਹਨੂੰ ਭੰਨਿਆ ਵਾ। ਫਿਰ ਸਾਡਾ ਸਾਡਾ ਡੀਵੀਆਰ ਲੈ ਕੇ ਜੀ ਵਿੱਚ ਦੀ ਕਰਕੇ ਆ ਦੇਖੋ, ਤੇ ਇੱਧਰੋਂ ਇਹਨਾਂ ਦਾ ਬੀਐਸਐਨਐਲ ਨੂੰ ਨੁਕਸਾਨ ਪਹੁੰਚਾਇਆ ਵਾ।
ਹਾਂਜੀ।
ਇੱਧਰ ਵੀ ਦੇਖ।
ਆਹ ਡੀਵੀਆਰ ਦੇਖੋ,
ਡੀਵੀਆਰ।
ਸਾਰਾ ਲੈ ਕੇ, ਦੋ ਸਾਡੇ ਕੈਮਰੇ ਲੈ ਕੇ ਨਾਲ।
ਹਾਂਜੀ ਸਰ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਸਰਦਾਰ ਗੁਰਿੰਦਰਦੀਪ ਸਿੰਘ, ਹੈੱਡ ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਕੈਲੇ।
ਕਿਹੜੀ ਸਰ ਅੱਜ ਵਾਰਦਾਤ ਹੋਈ ਆ, ਉਸ ਬਾਰੇ ਦੱਸੋ ਸਰ।
ਰਾਤ ਦੋ ਅਪ੍ਰੈਲ ਦੀ ਰਾਤ ਨੂੰ ਤੇ ਆਪਣੇ ਚੋਰਾਂ ਵੱਲੋਂ ਤੇ ਸਾਡੇ ਸਕੂਲ ਦੇ ਸਾਰੇ ਕਮਰਿਆਂ ਦੇ ਜਿੰਦੇ ਤੋੜ ਕੇ ਜਿੰਦਿਆਂ ਨੂੰ ਨੁਕਸਾਨ ਪਹੁੰਚਾਇਆ ਗਿਆ, ਅਲਮਾਰੀਆਂ ਨੂੰ ਨੁਕਸਾਨ ਪਹੁੰਚਾਇਆ ਗਿਆ ਤੇ ਸਾਡੀਆਂ ਦੋ ਟੈਬਲੇਟਾਂ, ਇੱਕ ਡੀ ਵੀ ਆਰ, ਤਿੰਨ ਕੈਮਰੇ, ਦੋ ਕੁੱਕਰ, ਤਿੰਨ ਦੇਗੇ, ਇੱਕ ਕੜਾਹੀ, ਇੱਕ ਰੈਗੂਲੇਟਰ, ਸੱਤ ਲੋਹੇ ਦੇ ਐਂਗਲ, ਵਾਈਫਾਈ ਦੀ battery, modem, O N T, splitter, C G U ਆਦਿ ਚੋਰੀ ਕੀਤਾ ਗਿਆ ਜੀ।
ਪਹਿਲਾਂ ਵੀ ਸਰ ਵਾਰਤ ਵਾਰਦਾਤ ਹੋਈ ਸਰ?
ਹਾਂ, ਸਾਡੇ ਸਕੂਲ ਦੇ ਵਿੱਚ ਇਹ ਤੀਜੀ ਚੋਰੀ ਦੀ ਵਾਰਦਾਤ ਆ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੋਈ ਮੰਗ ਕੀਤੀ ਸੀ ਪਹਿਲਾਂ?
ਪ੍ਰਸ਼ਾਸਨ ਤੋਂ ਅਸੀਂ ਚੋਰਾਂ ਨੂੰ ਛੇਤੀ ਤੋਂ ਛੇਤੀ ਫੜਨ ਦੀ ਮੰਗ ਕੀਤੀ ਸੀਗੀ।
ਕੋਈ ਕਾਰਵਾਈ ਨਹੀਂ ਹੋਈ ਸਰ?
ਦੇਖੋ ਜੀ, ਇਹ ਤਾਂ ਪੁਲਿਸ ਹੀ ਦੱਸ ਸਕਦੀ ਹੈ ਵੀ ਹਜੇ ਤੱਕ ਕੋਈ ਚੋਰ ਫੜੇ ਨਹੀਂ ਗਏ ਹੈਗੇ।
ਹੁਣ ਤੁਸੀਂ ਕੀ ਮੰਗ ਮੰਗਦੇ ਜੀ?
ਹੁਣ ਸਾਡੇ ਸਕੂਲਾਂ ਦੇ ਵਿੱਚ ਰਾਤ ਨੂੰ ਚੌਂਕੀਦਾਰ ਦਾ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ ਵਾ ਅਤੇ ਜਦੋਂ ਤੱਕ ਵੀ ਹੋਵੇ ਚੋਰਾਂ ਨੂੰ, ਜਿਹਨਾਂ ਨੇ ਚੋਰੀ ਕੀਤੀ ਆ, ਉਹਨਾਂ ਨੂੰ ਛੇਤੀ ਤੋਂ ਛੇਤੀ ਫੜਨਾ ਚਾਹੀਦਾ ਪ੍ਰਸ਼ਾਸਨ।
ਧੰਨਵਾਦ।